ਮਿੱਤਰੋ, ਨੁਕਰਾ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ। ਜਿਹੜਾ ਸਕਰੀਨ ਤੇ ਤੁਸੀਂ ਵਛੇਰਾ ਵੇਖ ਰਹੇ ਹੋ ਨੁਕਰਾ, ਇਹ ਫੋਰ ਸੇਲ ਆ ਵਛੇਰਾ। ਬਹੁਤ ਚੰਗੀ ਬਲੱਡ ਲਾਈਨ ਦਾ ਵਛੇਰਾ ਇਹ ਜਿਹੜਾ ਸਕਰੀਨ ਤੇ ਤੁਸੀਂ ਵੇਖ ਰਹੇ ਹੋ। ਇਹ ਅਬੋਹਰ ਬਲੱਡ ਲਾਈਨ ਦਾ, ਅਬੋਹਰ ਵਾਲੀ ਲਾਈਨ ਦੇ ਕਿਸੇ ਘੋੜੇ ਦਾ ਬੱਚਾ ਗਾ ਇਹ ਜਿਹੜਾ ਸਕਰੀਨ ਤੇ ਤੁਸੀਂ ਵੇਖ ਰਹੇ ਹੋ। ਸਾਫ ਸੁਥਰਾ ਬੱਚਾ ਦੋਸਤੋ, ਕੰਨਾਂ ਕੁੰਨਾਂ ਦਾ ਸ਼ੌਕੀਨ ਆ। ਅਠਾਰਾਂ ਮਹੀਨੇ ਇਸ ਵਛੇਰੇ ਦੀ ਉਮਰ ਆ। ਬਾਲ ਭੋਰੀਆਂ ਦਾ ਬਿਲਕੁਲ ਸਾਫ ਆ ਤੇ ਮਾੜਾ ਮੋਟਾ ਛਿਪਕਾ ਹੈਗਾ, ਬਾਕੀ ਐਨ ਓਕੇ ਆ। ਬਾਈ ਕਹਿੰਦਾ ਰੂੰ ਵਰਗਾ ਚਿੱਟਾ ਵਛੇਰਾ ਤੇ ਗੁਲਾਬੀਪਣ ਵੀ ਹੈਗਾ ਪਿੰਡੇ ਦੇ ਵਿੱਚ। ਜੇ ਕੋਈ ਮਿੱਤਰ ਪਿਆਰਾ ਨੁਕਰਾ ਵਛੇਰਾ ਅਬੋਹਰ ਬਲੱਡ ਲਾਈਨ ਦਾ ਭਾਲਦਾ ਤਾਂ ਤੁਹਾਡੇ ਸਾਹਮਣੇ ਆ ਵਛੇਰਾ ਨੁਕਰਾ। ਉਨਾਹਠ ਉਨਾਹਠ ਪਲੱਸ ਇਹਦੀ ਹਾਈਟ ਆ ਤੇ ਬਾਲ ਭੋਰੀਆਂ ਦਾ ਸਾਫ ਆ। ਅਠਾਰਾਂ ਮਹੀਨੇ ਉਮਰ ਆ ਵਛੇਰੇ ਦੀ ਦੋਸਤੋ ਤੇ ਅਬੋਹਰ ਬਲੱਡ ਲਾਈਨ ਦਾ ਵਛੇਰਾ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਪਿੰਡ ਆ ਟਿੱਬੀ, ਜ਼ਿਲ੍ਹਾ ਹਨੂਮਾਨਗੜ੍ਹ ਪੈ ਜਾਂਦਾ, ਤੇ ਗੱਲਬਾਤ ਕਰਕੇ ਵਛੇਰਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।